ਦੋਸਤੋ, ਅਕਸਰ ਮੈਂ ਸੋਚਦਾ ਹੁੰਦਾ ਕਿ ਸਾਹਿਤਕ ਪੱਤਰਿਕਾ ਕੋਈ ਅਜਿਹੀ ਵੀ ਹੋਣੀ ਚਾਹੀਦੀ ਹੈ ਜਿਸ ਦੇ ਵਿੱਚ ਜਿਹੜੀਆਂ ਕਹਾਣੀਆਂ ਛਪਦੀਆਂ ਨੇ, ਉਹਨਾਂ ਦੇ ਨਾਲ ਉਹਨਾਂ ਦੇ ਕਹਾਣੀਕਾਰ ਦਾ, ਕਥਾਕਾਰ ਦਾ, ਲੇਖਕ ਦਾ ਨਾਮ, ਸਿਰਜਕ ਦਾ ਨਾਮ ਨਾ ਛਾਪਿਆ ਜਾਵੇ। ਅਜਿਹਾ ਕਰਨ ਦੇ ਦੋ ਤਿੰਨ ਮਕਸਦ ਮੈਨੂੰ ਜਾਪਦੇ ਹਨ। ਪਹਿਲਾ ਤਾਂ ਇਹ ਹੈ ਕਿ ਇਸ ਦੇ ਨਾਲ ਜਿਹੜਾ ਪਾਠਕ ਹੈ, ਉਹ ਸਿੱਧਾ ਕਹਾਣੀ ਦੇ ਨਾਲ ਜੁੜੇਗਾ। ਉਹ ਕਹਾਣੀਕਾਰ ਦੇ ਐਨਕ ਦੇ ਰਾਹੀਂ ਜਾਂ ਕਿਸੇ ਕਹਾਣੀਕਾਰ ਦੇ ਵਿਸ਼ਿਆਂ ਜਾਂ ਦ੍ਰਿਸ਼ਟੀਕੋਣ ਨੂੰ ਪਹਿਲਾਂ ਆਪਣੇ ਪੂਰਬ ਮਨ ਦੇ ਵਿੱਚ ਰੱਖ ਕੇ ਉਸ ਕਹਾਣੀ ਦਾ ਪਾਠ ਕਰਨ ਦੀ ਬਜਾਏ ਸਿਰਜਣਾ ਨੂੰ ਧਿਆਨ ਦਾ ਕੇਂਦਰ ਬਣਾਵੇਗਾ, ਆਪਣੇ ਫੋਕਸ ਦਾ ਕੇਂਦਰ ਬਣਾਵੇਗਾ। ਤੇ ਦੂਸਰਾ, ਉਸ ਦੇ ਨਾਲ ਫਿਰ ਉਹ ਕਹਾਣੀ ਪੜ੍ਹਦਿਆਂ ਹੋਇਆਂ ਕਹਾਣੀ ਦੇ ਵਿਸ਼ੇ ਅਤੇ ਜਿਸ ਸ਼ੈਲੀ ਜਾਂ ਤਕਨੀਕ ਦੇ ਵਿੱਚ ਕਹਾਣੀ ਲਿਖੀ ਗਈ ਹੈ, ਤੇ ਤੀਸਰਾ ਜਿਸ ਦ੍ਰਿਸ਼ਟੀਕੋਣ ਨੂੰ ਉਹ ਸੰਬੋਧਿਤ ਹੈ, ਤਾਂ ਉਸ ਦੇ ਆਧਾਰ ਦੇ ਉੱਤੇ ਉਹ ਇੱਕ ਅਨੁਮਾਨ, ਇੱਕ ਅੰਦਾਜ਼ਾ ਲਗਾਉਣ ਦਾ ਕੋਸ਼ਿਸ਼ ਕਰੇਗਾ ਕਿ ਇਹ ਕਹਾਣੀ ਆਖਰਕਾਰ ਕਿਸਨੇ ਲਿਖੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਤੇ ਦੋਸਤੋ, ਅੱਜ ਜਿਸ ਕਹਾਣੀ ਬਾਰੇ ਆਪਾਂ ਗੱਲ ਕਰਨ ਲੱਗੇ ਹਾਂ, ਨਾ ਮੈਂ ਉਸ ਦੇ ਕਹਾਣੀਕਾਰ ਦਾ ਨਾਮ ਤੁਹਾਨੂੰ ਦੱਸਣਾ ਹੈ, ਨਾ ਉਸ ਕਹਾਣੀ ਦਾ ਸਿਰਲੇਖ ਦਾ ਅਜੇ ਦੱਸਣਾ ਹੈ, ਕਿੱਥੇ ਛਪੀ ਹੈ, ਕਦੋਂ ਛਪੀ ਹੈ, ਕਿਹੜੇ ਮੈਗਜ਼ੀਨ ਵਿੱਚ ਛਪੀ ਹੈ, ਇਹ ਵੀ ਮੈਂ ਆਰੰਭ ਵਿੱਚ ਨਹੀਂ, ਬਾਅਦ ਦੇ ਵਿੱਚ ਜਾ ਕੇ ਦੱਸਦਾ ਵਾਂ। ਤਾਂ ਦੋਸਤੋ, ਜਿਹੜੀ ਕਹਾਣੀ ਦੇ ਬਾਰੇ ਆਪਾਂ ਗੱਲ ਕਰਨ ਲੱਗੇ ਹਾਂ, ਹੋ ਸਕਦਾ ਹੈ ਕਿ ਇਹ ਪੱਤਰਿਕਾ ਜਿਹੜੀ ਹੈ, ਇਹ ਕਹਾਣੀ ਜਿਹੜੀ ਹੈ ਤੁਸੀਂ ਵੀ ਪੜ੍ਹੀ ਹੋਵੇ ਤਾਂ ਤੁਸੀਂ ਅਨੁਮਾਨ ਲਗਾ ਸਕਦੇ ਹੋ। ਆਪਾਂ ਇਸ ਦਾ ਸਪੋਇਲਰ ਵੀ ਨਹੀਂ ਦੇਵਾਂਗੇ ਕਿ ਕਹਾਣੀ ਮੂਲ ਰੂਪ ਵਿੱਚ ਕੀ ਹੈ, ਪਰ ਕਹਾਣੀ ਦੀ ਇੱਕ ਪਰਤ ਤਿਆਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਹਾਣੀ ਜਦੋਂ ਆਰੰਭ ਹੁੰਦੀ ਹੈ ਤਾਂ ਉਸ ਦੇ ਵਿੱਚ ਜਿਹੜਾ ਆਰੰਭਕ ਸ਼ਬਦ ਹਨ ਜਿਹੜੇ, ਜਿਨ੍ਹਾਂ ਨੂੰ ਆਪਾਂ ਓਪਨਿੰਗ ਸੀਨ ਕਹਿ ਦਿੰਦੇ ਹਾਂ ਜਾਂ ਓਪਨਿੰਗ ਸੈਂਟੈਂਸ ਕਹਿ ਦਿੰਦੇ ਹਾਂ, ਉਹ ਕੀ ਹੈ? ਉਹਨਾਂ ਦੋਹਾਂ ਨੇ ਆਪਣੀ ਸੀਟ ਨੰਬਰ ਨੂੰ ਧਿਆਨ ਨਾਲ ਵੇਖਿਆ ਤੇ ਸਮਾਨ ਵਾਲਾ ਬੈਗ ਵਿਚਕਾਰ ਖਾਲੀ ਥਾਂ ਤੇ ਰੱਖਦਿਆਂ ਲੰਮਾ ਸਾਰਾ ਸਾਹ ਲਿਆ। ਆਦਮੀ ਨੇ ਖੜ੍ਹੇ ਖੜ੍ਹੇ ਹੀ ਆਸੇ-ਪਾਸੇ ਨਜ਼ਰ ਮਾਰ ਕੇ ਸਵਾਰੀਆਂ ਦਾ ਜਾਇਜ਼ਾ ਲਿਆ। ਹੁਣ ਕੌਣ ਹੈ ਇਹ ਵਿਅਕਤੀ? ਅਸਲ ਦੇ ਵਿੱਚ ਕਹਾਣੀ ਦੇ ਵਿੱਚ ਦੋ ਜੋੜੇ ਨੇ, ਦੋ ਕਪਲ ਨੇ, ਦੋ ਵਿਆਹੇ ਹੋਏ ਜੋੜੇ ਨੇ, ਤੇ ਜਿਹੜੇ ਕਿ ਕਿਤੇ ਬਾਹਰ ਦੂਰ ਯੂਪੀ ਦੇ ਵੱਲ, ਉੱਤਰ ਪ੍ਰਦੇਸ਼ ਦੇ ਵੱਲ ਜਾ ਰਹੇ ਨੇ। ਦੋਹਾਂ ਦੇ ਜਾਣ ਦਾ ਆਪਣਾ ਆਪਣਾ ਮਕਸਦ ਹੋਵੇਗਾ। ਹੁਣ ਇਹਨਾਂ ਦੇ ਵਿੱਚੋਂ ਇੱਕ ਜੋੜਾ ਜਿਹੜਾ ਹੈ ਉਹ ਸਰਦਾਰ ਜੋੜਾ ਹੈ ਤੇ ਦੂਸਰਾ ਜਿਹੜਾ ਹੈ ਉਹ ਹਿੰਦੂ ਜੋੜਾ ਹੈ। ਤੇ ਦੋਹੇਂ ਜਿਹੜੇ ਜੋੜੇ ਹਨ, ਉਹਨਾਂ ਦੇ ਵਿੱਚੋਂ ਜਿਹੜਾ ਤਾਂ ਹਿੰਦੂ ਜੋੜਾ ਹੈ ਉਹ ਥੋੜ੍ਹਾ ਜਿਹਾ ਕੱਟੜ ਤੇ ਸਿਆਸੀ ਤੌਰ ਦੇ ਉੱਤੇ, ਸਮਾਜਿਕ ਤੌਰ ਦੇ ਉੱਤੇ ਇੱਕ ਜਿਹੜੀ ਕੱਟੜ ਰਹਿਤ ਮਰਿਆਦਾ ਹੁੰਦੀ ਹੈ ਜਾਂ ਕੱਟੜ ਵਿਚਾਰਧਾਰਾ ਹੁੰਦੀ ਹੈ, ਉਸ ਦੇ ਨਾਲ ਜੁੜਿਆ ਹੋਇਆ ਜਾਪਦਾ ਹੈ। ਦੂਸਰੇ ਪਾਸੇ ਜਿਹੜਾ ਸਰਦਾਰ ਹੈ, ਉਹ ਸਰਦਾਰ ਜੋੜਾ ਹੈ, ਉਹ ਥੋੜ੍ਹਾ ਜਿਹਾ ਨਰਮ ਦਿਲੀ ਜਾਪਦਾ ਹੈ।
ਹੁਣ ਦੋਹੇ ਹੀ ਜੋੜੇ ਜਿਹੜੇ ਹਨ, ਉਹਨਾਂ ਦੇ ਵਿੱਚ ਜਿਹੜੇ ਬੰਦੇ ਨੇ, ਮਰਦ ਨੇ ਜਿਹੜੇ, ਉਹ ਦੋਵੇਂ ਹੀ ਪੜ੍ਹਨ ਲਿਖਣ ਦੇ ਸ਼ੌਕੀਨ ਜਾਪਦੇ ਨੇ। ਦੋਹਾਂ ਨੂੰ ਸ਼ੇਅਰੋ ਸ਼ਾਇਰੀ ਦਾ ਸ਼ੌਂਕ ਹੈ। ਦੋਹਾਂ ਨੂੰ ਅਲੱਗ-ਅਲੱਗ ਸ਼ਹਿਰਾਂ ਦੇ ਨਾਮ, ਅਲੱਗ-ਅਲੱਗ ਸ਼ਾਇਰਾਂ ਦੇ ਨਾਮ ਯਾਦ ਨੇ। ਕਈ ਕਿਤਾਬਾਂ ਉਹਨਾਂ ਨੇ ਪੜ੍ਹੀਆਂ ਹੋਈਆਂ ਨੇ। ਸਿਆਸਤ ਦੀ, ਸਮਾਜ ਦੀ ਸਮਝ ਰੱਖਦੇ ਨੇ, ਧਰਮ ਦੀ ਥੋੜ੍ਹੀ ਥੋੜ੍ਹੀ ਇਹਨਾਂ ਵਿਸ਼ਿਆਂ ਦੇ ਵਿੱਚ ਉਹਨਾਂ ਦੀ ਰੁਚੀ ਹੈ, ਇੰਟਰਸਟ ਹੈ। ਕਹਾਣੀ ਦੇ ਵਿੱਚ ਧਰਮ, ਸਮਾਜ ਤੇ ਸਿਆਸਤ, ਇਹ ਤਿੰਨ ਵਿਸ਼ੇ ਹਨ ਜਿਹੜੇ ਕਿ ਉਘੜਵੇਂ ਰੂਪ ਦੇ ਵਿੱਚ, ਬੜੇ ਗੂੜ੍ਹੇ ਰੂਪ ਦੇ ਵਿੱਚ, ਬੜੇ ਸੰਘਣੇ ਰੂਪ ਦੇ ਵਿੱਚ ਜਿਹੜੇ ਫੈਲੇ ਹੋਏ ਨੇ। ਤੇ ਪਰ ਹੈਰਾਨੀ ਦੀ ਗੱਲ ਇਹ ਹੈ ਕਿ ਕਹਾਣੀ ਦਾ ਜਿਹੜਾ ਮੂਲ ਜਿਹੜਾ ਪਲਾਟ ਹੈ ਜਾਂ ਗੋਂਦ ਹੈ ਜਾਂ ਉਸ ਦਾ ਜੋ ਆਸ਼ਾ ਮੂਲ ਹੈ, ਉਹ ਮਨੋਵਿਗਿਆਨਕ ਹੈ। ਜਦੋਂ ਆਪਾਂ ਨੂੰ ਪਤਾ ਹੈ ਕਿ ਇੱਕ ਆਪਣੇ ਕੋਲੇ ਕੌਂਸ਼ੀਅਸ ਤੇ ਇੱਕ ਸਬਕੌਂਸ਼ੀਅਸ ਤੇ ਇੱਕ ਅਨਕੌਂਸ਼ੀਅਸ, ਇਹ ਤਿੰਨ ਲੇਅਰਸ ਹੁੰਦੀਆਂ ਨੇ। ਅਕਸਰ ਜਿਹੜਾ ਚੇਤਨ ਕਹਾਣੀਕਾਰ ਹੁੰਦਾ ਹੈ, ਇੱਕ ਵਧੀਆ ਮਨੋਵਿਗਿਆਨਕ ਕਹਾਣੀਕਾਰ ਹੁੰਦਾ ਹੈ, ਉਹ ਚੇਤਨ ਤੇ ਅਵਚੇਤਨ ਦੇ ਵਿਚਕਾਰ ਜਿਹੜਾ ਦੁਫਾੜ ਪਿਆ ਹੈ, ਉਸ ਨੂੰ ਫੜਨ ਦਾ ਯਤਨ ਕਰਦਾ ਹੈ। ਇਹ ਕਹਾਣੀ ਦੀ ਜਾਂ ਇਸ ਕਹਾਣੀ ਦੀ ਖੂਬਸੂਰਤੀ ਇਹ ਹੈ ਕਿ ਇਸ ਤੋਂ ਵੀ ਅੱਗੇ ਜਾ ਕੇ ਇਹ ਕੌਂਸ਼ੀਅਸ, ਸਬਕੌਂਸ਼ੀਅਸ ਤੇ ਅਨਕੌਂਸ਼ੀਅਸ ਜਾਂ ਸੁਚੇਤ, ਅਵਚੇਤਨ ਤੇ ਅਚੇਤ, ਇਹ ਤਿੰਨ ਜਿਹੜਾ ਮਨੁੱਖੀ ਮਨ ਦੇ ਜਿਹੜੇ ਤਿੰਨ ਘੇਰੇ ਹਨ, ਇਹਨਾਂ ਤਿੰਨਾਂ ਦੀ ਪਛਾਣ ਕਰਦਾ, ਇਹਨਾਂ ਦੇ ਵਿੱਚ ਦੁਫੇੜ ਦੀ ਥਾਂ ਇਹਨਾਂ ਦੇ ਤਫੇੜ ਦੀ ਗੱਲ ਕਰਦਾ ਹੈ ਅਤੇ ਉਸ ਤਫੇੜ ਨੂੰ ਦ੍ਰਿਸ਼ ਦੇ ਰਾਹੀਂ, ਵਾਰਤਾਲਾਪ ਦੇ ਰਾਹੀਂ, ਬਿਰਤਾਂਤ ਦੇ ਰਾਹੀਂ ਆਪਣੀ ਕਹਾਣੀ ਦੇ ਵਿੱਚ ਪੇਸ਼ ਕਰਦਾ ਹੈ। ਖੈਰ, ਕਹਾਣੀ ਹੈ ਕੀ ਹੈ? ਦੋ ਜੋੜੇ ਹਨ, ਜਿਵੇਂ ਤੁਹਾਨੂੰ ਸ਼ੁਰੂ ਦੇ ਵਿੱਚ ਦੱਸਿਆ ਹੈ ਕਿ ਦੋਵੇਂ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਨੇ। ਤਾਂ ਹੁਣ ਆਪਾਂ ਇਹ ਵੀ ਦੱਸ ਦਈਏ ਕਿ ਕਹਾਣੀ ਦਾ ਸਿਰਲੇਖ ਕੀ ਹੈ, ਟ੍ਰੇਨ ਕਿੱਥੇ ਛਪੀ ਹੈ, ਕਦੋਂ ਛਪੀ ਹੈ, ਕਹਾਣੀਕਾਰ ਕੀ ਹੈ ਜਾਂ ਕੌਣ ਹੈ, ਇਹ ਬਾਅਦ ਦੇ ਵਿੱਚ ਦੱਸਦੇ ਹਾਂ। ਜਦੋਂ ਆਪਾਂ ਕਹਾਣੀ ਨੂੰ ਪੜ੍ਹਦੇ ਹਾਂ ਤਾਂ ਆਪਾਂ ਦੇਖਦੇ ਹਾਂ ਕਿ ਜਿਹੜਾ ਕਹਾਣੀ ਦਾ ਜਿਹੜਾ ਮੁੱਖ ਪਾਤਰ ਹੈ ਜਾਂ ਜਿਹੜੇ ਦੋ ਮਰਦ ਪਾਤਰ ਹਨ, ਉਹਨਾਂ ਦੇ ਵਿੱਚੋਂ ਇੱਕ ਪਾਤਰ ਹੈ, ਉਸ ਨੂੰ ਵਾਰ-ਵਾਰ ਸ਼ੁਕਰ ਹੈ, ਸ਼ੁਕਰ ਹੈ ਕਹਿਣ ਦਾ ਜਿਹੜਾ ਹੈ ਇੱਕ ਸ਼ੌਂਕ ਹੈ, ਸ਼ੁਕਰ ਹੈ, ਇਹ ਉਸਦਾ ਤਕੀਆ ਕਲਾਮ ਜਾਪਦਾ ਹੈ। ਹੁਣ ਕਹਾਣੀ ਦੇ ਵਿੱਚ ਕੁਝ ਵਾਰਤਾਲਾਪ ਜਿਹੜੇ ਆ, ਉਹ ਮੈਂ ਤੁਹਾਨੂੰ ਸੁਣਾਉਂਦਾ। ਸਹੀ ਆਖਿਆ ਤੁਸੀਂ, ਬਿਲਕੁਲ ਠੀਕ ਹੈ, ਪਰ ਇਸ ਮੁਲਕ ਵਿੱਚ ਜ਼ੁਲਮ ਬੜੇ ਹੋਏ ਨੇ ਹਿੰਦੂਆਂ ਸਿੱਖਾਂ ਤੇ। ਹੁਣ ਜਿਹੜਾ ਵਿਅਕਤੀ ਹਿੰਦੂ ਹੈ, ਉਹ ਇਸ ਗੱਲ ਨੂੰ ਰੇਖਾਂਕਿਤ ਕਰ ਰਿਹਾ, ਹਾਈਲਾਈਟ ਕਰ ਰਿਹਾ, ਅੰਡਰਲਾਈਨ ਕਰ ਰਿਹਾ ਹੈ। ਹੋਰ ਤੇ ਹੋਰ ਗੁਰੂ ਸਾਹਿਬ ਦੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਨਹੀਂ ਬਖਸ਼ਿਆ, ਮਾਸੂਮ ਬੱਚਿਆਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਮੁਸਲਮਾਨਾਂ ਨੇ।
ਹੁਣ ਦੂਸਰੇ ਪਾਸੇ ਸਰਦਾਰ ਕੀ ਕਹਿ ਰਿਹਾ ਹੈ? ਮੁਸਲਮਾਨਾਂ ਨੇ ਨਹੀਂ, ਮੁਗਲਾਂ ਨੇ, ਮੈਂ ਆਪਣੀ ਸਮਝ ਮੁਤਾਬਿਕ ਦਰੁਸਤ ਕੀਤਾ। ਜਿਹੜਾ ਬਿਰਤਾਂਤਕਾਰ ਹੈ ਇਸ ਦੇ ਵਿੱਚ, ਉਹ ਸਰਦਾਰ ਹੈ, ਉਹ ਕਹਿ ਰਿਹਾ ਹੈ, ਆਫਟਰ ਆਲ ਮੁਗਲ ਵੀ ਤੇ ਮੁਸਲਮਾਨ ਹੀ ਸਨ ਨਾ। ਇਹ ਹੁਣ ਜਿਹੜਾ ਹਿੰਦੂ ਕਿਰਦਾਰ ਹੈ, ਉਹ ਬੋਲ ਰਿਹਾ ਹੈ, ਇਉਂ ਤੇ ਫਿਰ ਗੁਰੂ ਗੋਬਿੰਦ ਸਾਹਿਬ ਨੂੰ ਮਾਛੀਵਾੜੇ ਦੇ ਜੰਗਲਾਂ ਵਿੱਚੋਂ, ਮੁਗਲਾਂ ਦੇ ਘੇਰੇ ਚੋਂ ਉੱਚ ਦਾ ਪੀਰ ਬਣਾ ਕੇ ਕੱਢ ਕੇ ਲਿਆਉਣ ਵਾਲੇ ਨਬੀ ਖਾਨ ਤੇ ਗਨੀ ਖਾਨ ਵੀ ਮੁਸਲਮਾਨ ਸਨ। ਹੋ ਸਕਦਾ ਤੁਸੀਂ ਕਦੇ ਸੈਯਦ ਪੀਰ ਬੁੱਧੂ ਸ਼ਾਹ ਬਾਰੇ ਵੀ ਸੁਣਿਆ ਹੋਵੇ। ਉਸਨੇ ਤਾਂ ਆਪਣੇ ਪਰਿਵਾਰ ਦੇ ਕਿੰਨੇ ਹੀ ਜੀਅ ਸ਼ਹੀਦ ਕਰਵਾ ਲਏ ਸਨ ਗੁਰੂ ਸਾਹਿਬ ਲਈ। ਮੇਰੀ ਗੱਲ ਸੁਣ ਕੇ ਉਹ ਹਲਕੇ ਜਿਹੇ ਮੋਢੇ ਸੰਗੋੜਦਾ ਹੈ। ਕਹਿੰਦਾ, ਸਰਹੰਦ ਦੇ ਨਵਾਬ ਵਜ਼ੀਰ ਖਾਨ ਵੱਲੋਂ ਗੁਰੂ ਸਾਹਿਬ ਦੇ ਬੱਚਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾ ਦੇਣ ਦੇ ਫੈਸਲੇ ਖਿਲਾਫ ਹਾਅ ਦਾ ਨਾਅਰਾ ਮਾਰਨ ਵਾਲਾ ਵੀ ਮਲੇਰਕੋਟਲੇ ਦਾ ਮੁਸਲਮਾਨ ਨਵਾਬ ਸੀ। ਦਰਅਸਲ ਗੱਲ ਹਿੰਦੂ, ਸਿੱਖ ਜਾਂ ਮੁਸਲਮਾਨ ਦੀ ਨਹੀਂ, ਜ਼ੁਲਮ ਤੇ ਜ਼ਾਲਮ ਦੀ ਹੁੰਦੀ ਹੈ। ਜ਼ੁਲਮ ਕੋਈ ਵੀ ਕਰੇ, ਜ਼ਾਲਮ ਹੁੰਦਾ ਹੈ ਤੇ ਜ਼ਾਲਮ ਦਾ ਕੋਈ ਧਰਮ ਨਹੀਂ ਹੁੰਦਾ। ਇਸ ਕਹਾਣੀ ਦੇ ਰਾਹੀਂ ਜਿਹੜਾ ਕਹਾਣੀਕਾਰ ਹੈ, ਉਹ ਇਹ ਦਿਖਾਉਂਦਾ ਹੈ ਕਿ ਕੋਈ ਵੀ ਧਰਮ ਜਿਹੜਾ ਹੈ ਨਾ, ਉਹ ਜ਼ੁਲਮ ਕਰਨਾ ਜਾਂ ਜ਼ੁਲਮ ਸਹਿਣਾ ਨਹੀਂ ਸਿਖਾਉਂਦਾ। ਇਹ ਵਿਅਕਤੀ ਦੇ ਉੱਤੇ ਹੁੰਦਾ ਹੈ, ਧਰਮ ਦੇ ਉੱਤੇ ਨਹੀਂ ਹੁੰਦਾ। ਹੁਣ ਸਾਹਮਣੇ ਨਜੀਬਾਬਾਦ ਦਾ ਰੇਲਵੇ ਸਟੇਸ਼ਨ ਸਵਾਗਤ ਕਰ ਰਿਹਾ ਸੀ। ਹੁਣ ਕਹਾਣੀਕਾਰ ਜਿਹੜਾ ਏ, ਉਹ ਸਫ਼ਰ ਕਰ ਰਿਹਾ ਏ ਟ੍ਰੇਨ ਦੇ ਵਿੱਚ। ਅਲੱਗ-ਅਲੱਗ ਪੜਾਅ ਦੇ ਉੱਤੇ ਅਲੱਗ-ਅਲੱਗ ਸ਼ਹਿਰ ਆਉਂਦੇ ਨੇ, ਪਿੰਡ ਆਉਂਦੇ ਨੇ, ਮਹਾਨਗਰ ਆਉਂਦੇ ਨੇ, ਸੂਬੇ ਆਉਂਦੇ ਨੇ, ਰਾਜ ਆਉਂਦੇ ਨੇ। ਉਹਨਾਂ ਦੇ ਨਾਮ ਵੇਖ ਕੇ ਉਹ ਕਹਾਣੀ ਨੂੰ ਤੇ ਕਹਾਣੀ ਦੀਆਂ ਅਲੱਗ-ਅਲੱਗ ਘਟਨਾਵਾਂ ਜਿਹੜੀਆਂ ਨੇ, ਉਹਨਾਂ ਦੇ ਨਾਲ ਕਿਰਦਾਰਾਂ ਨੂੰ, ਸ਼ਾਇਰਾਂ ਨੂੰ, ਹੋਰ ਸ਼ਖਸੀਅਤਾਂ ਨੂੰ, ਦੇਸ਼ ਭਗਤਾਂ ਨੂੰ ਜੋੜਦਾ ਏ। ਹੁਣ ਇੱਕ ਜਗ੍ਹਾ ਦੇ ਉੱਤੇ ਬੋਲਦਾ ਏ, ਕਹਿੰਦਾ ਸ਼ੁਕਰ ਹੈ, ਜਦੋਂ ਹੁਣ ਨਜੀਬਾਬਾਦ ਦਾ ਰੇਲਵੇ ਸਟੇਸ਼ਨ ਸਵਾਗਤ ਕਰ ਰਿਹਾ ਹੈ ਤਾਂ ਉਦੋਂ ਉਹ ਕਿਰਦਾਰ ਇੱਕ ਬੋਲਦਾ ਹੈ, ਕਹਿੰਦਾ ਸ਼ੁਕਰ ਹੈ ਇਹੋ ਜਿਹੇ ਸ਼ਹਿਰਾਂ ਦੇ ਨਾਂ ਤਬਦੀਲ ਹੋਣ ਲੱਗੇ ਨੇ, ਇਹੋ ਜਿਹੇ ਨਾਂ ਸੁਣ ਕੇ ਤਾਂ ਗੁਲਾਮੀ ਦਾ ਅਹਿਸਾਸ ਹੁੰਦਾ ਰਹਿੰਦਾ। ਵਾਪਸ ਆ ਕੇ ਸੀਟ ਤੇ ਬੈਠਦਿਆਂ ਉਹ ਆਖਦਾ। ਤੇ ਹੁਣ ਦੂਸਰਾ ਕਿਰਦਾਰ ਕੀ ਬੋਲਦਾ ਏ? ਸ਼ਹਿਰਾਂ ਥਾਵਾਂ ਦੇ ਨਾਂ ਬਦਲਣ ਨਾਲ ਇਤਿਹਾਸ ਨਹੀਂ ਬਦਲਿਆ ਜਾ ਸਕਦਾ। ਬੀਤੇ ਤੇ ਕਾਲਖ ਮਲ ਕੇ ਅਸੀਂ ਭਵਿੱਖ ਨੂੰ ਸੁਨਹਿਰਾ ਨਹੀਂ ਬਣਾ ਸਕਦੇ। ਰੂਸ ਦੇ ਇੱਕ ਇਲਾਕੇ ਦੀ ਛੋਟੀ ਜਿਹੀ ਭਾਸ਼ਾ ਹੈ ਅਵਾਰ ਭਾਸ਼ਾ। ਇਸ ਦਾ ਲੇਖਕ ਰਸੂਲ ਹਮਜ਼ਾਤੋਵ ਮੇਰਾ ਦਾਗਿਸਤਾਨ ਨਾਂ ਦੀ ਕਿਤਾਬ ਵਿੱਚ ਲਿਖਦਾ ਕਿ ਜੇਕਰ ਤੁਸੀਂ ਬੀਤੇ ਤੇ ਪਿਸਤੌਲ ਨਾਲ ਗੋਲੀ ਚਲਾਓਗੇ, ਭਵਿੱਖ ਤੁਹਾਨੂੰ ਬਾਰੂਦ ਨਾਲ ਫੁੰਡੇਗਾ, ਤੋਪ ਨਾਲ ਫੁੰਡੇਗਾ। ਹੁਣ ਰਸੂਲ ਹਮਜ਼ਾਤੋਵ ਤੇ ਮੇਰਾ ਦਾਗਿਸਤਾਨ ਦਾ ਨਾਮ ਸੁਣ ਕੇ ਉਹ ਚੌਂਕਿਆ, ਕਿਉਂਕਿ ਮੁਸਲਿਮ ਨਾਮ ਲੱਗਦੇ ਨੇ।
ਫਾਇਦਾ ਕੀ ਹੋਊ ਇਹ ਪੁਰਾਣੇ ਨਾਂ ਰੱਖੇ ਰਹਿਣ ਦਾ? ਹੁਣ ਜਿਹੜਾ ਕੱਟੜ ਬਿਰਤੀ ਵਾਲਾ ਇਨਸਾਨ ਆ, ਉਸ ਦਾ ਸਵਾਲ ਹੈ, ਨਵੇਂ ਰੱਖ ਲੈਣ ਨਾਲ ਵੀ ਕੀ ਫਾਇਦਾ ਹੋਊ? ਹੁਣ ਇਹ ਸਵਾਲ ਜਿਹੜਾ ਹੈ, ਉਸ ਦੀ ਗੂੰਜ ਸਮੁੱਚੀ ਕਹਾਣੀ ਦੇ ਵਿੱਚ ਸੁਣਾਈ ਦਿੰਦੀ ਹੈ। ਸਾਹਮਣੇ ਮੁਰਾਦਾਬਾਦ ਦਾ ਸਟੇਸ਼ਨ ਆ ਜਾਂਦਾ ਹੈ। ਜਿਗਰ ਮੁਰਾਦਾਬਾਦੀ ਦਾ ਨਾਮ ਆਉਣਾ ਸੁਭਾਵਿਕ ਹੈ, ਕਿਉਂਕਿ ਇੱਕ ਸੁਪ੍ਰਸਿੱਧ ਗਜ਼ਲਗੋ ਹੈ, ਇੱਕ ਗੀਤਕਾਰ ਹੈ। ਇਹ ਜਿਗਰ ਮੁਰਾਦਾਬਾਦੀ ਦਾ ਸ਼ਹਿਰ ਹੈ। ਜਿਗਰ ਬਾਰੇ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਹਾਂ, ਜਾਣਦਾ ਜਿਗਰ ਮੁਰਾਦਾਬਾਦੀ ਬਾਰੇ, ਉਹ ਸੰਖੇਪ ਜਿਹਾ ਬੋਲਿਆ। हमको मिटा सके ये जमाने में दम नहीं, हमसे है जमाना, जमाने से हम नहीं। ਹੁਣ ਜਿਗਰ ਦਾ ਸ਼ੇਰ ਸੁਣਾਉਂਦਾ ਇੱਕ ਪਾਤਰ। ਮੈਂ ਉਸ ਬਾਰੇ ਦੱਸਣ ਲੱਗਿਆ, ਉਰਦੂ ਜ਼ੁਬਾਨ ਦਾ ਬੜਾ ਉੱਚ ਪਾਏ ਦਾ ਸ਼ਾਇਰ, ਕਮਾਲ। ਹੁਣ ਤੁਸੀਂ ਇਹ ਨਾ ਕਹਿ ਦੇਣਾ ਕਿ ਉਰਦੂ ਮੁਸਲਮਾਨਾਂ ਦੀ ਜ਼ੁਬਾਨ ਹੈ, ਹਿੰਦੀ ਹਿੰਦੂਆਂ ਦੀ ਤੇ ਪੰਜਾਬੀ ਸਿੱਖਾਂ ਦੀ। ਹੁਣ ਇਹ ਜ਼ੁਬਾਨ ਦਾ ਜਿਹੜਾ ਮਸਲਾ ਹੈ, ਇਸ ਨੂੰ ਵੀ ਅਗਾਂਹ ਜਾ ਕੇ ਕਹਾਣੀਕਾਰ ਨਿਬੇੜਦਾ ਹੈ ਤੇ ਇਹ ਦੱਸਣ ਦਾ, ਇਸ ਗੱਲ ਨੂੰ ਦਿਮਾਗ ਦੇ ਵਿੱਚ ਪਾਉਣ ਦਾ ਯਤਨ ਕਰਦਾ ਹੈ ਕਹਾਣੀਕਾਰ ਪਾਠਕ ਦੇ ਕਿ ਜਿਹੜੀ ਜ਼ੁਬਾਨ ਹੈ, ਉਹ ਕਿਸੇ ਧਰਮ ਦੇ ਨਾਲ, ਕਿਸੇ ਕੌਮ ਦੇ ਨਾਲ ਇਸ ਤਰੀਕੇ ਨਾਲ ਨਹੀਂ ਜੋੜੀ ਜਾ ਸਕਦੀ ਕਿ ਉਸ ਨੂੰ ਅਸੀਂ ਸੰਕੀਰਨ ਸੋਚ ਦੇ ਵਿੱਚ ਲਿਆ ਕੇ ਕਿਸੇ ਧਰਮ ਨੂੰ ਅਤੇ ਉਸ ਦੀ ਬੋਲੀ ਨੂੰ, ਉਸ ਕੌਮ ਨੂੰ ਨਫ਼ਰਤ ਕਰੀਏ। ਉਹ ਇਹ ਦਰਸਾਉਣ ਦਾ ਯਤਨ ਕਰਦਾ ਹੈ ਕਿ ਇਨਸਾਨ ਚੰਗਾ ਜਾਂ ਮਾੜਾ ਹੋ ਸਕਦਾ ਹੈ, ਜਿਹੜੇ ਧਰਮ ਨੇ, ਧਰਮ ਦੇ, ਕੌਮ ਦੇ, ਬੋਲੀ ਦੇ ਆਧਾਰ ਦੇ ਉੱਤੇ ਕਿਸੇ ਨੂੰ ਨਫ਼ਰਤ ਨਹੀਂ ਕਰਨੀ ਚਾਹੀਦੀ। ਉਦੋਂ ਵੀ ਅਗਾਂਹ ਜਾ ਕੇ ਅਸੀਂ ਕਿਸੇ ਨੂੰ ਵਿਅਕਤੀਗਤ ਪੱਧਰ ਦੇ ਉੱਤੇ ਜਾ ਕੇ ਵੀ ਨਫ਼ਰਤ ਨਹੀਂ ਕਰਨੀ ਚਾਹੀਦੀ, ਸਗੋਂ ਦੀ ਉਸਦੇ ਕਾਰਨ ਹੁੰਦੇ ਹਨ, ਉਹਨਾਂ ਕਾਰਨਾਂ ਨੂੰ ਆਇਡੈਂਟੀਫਾਈ ਕਰਨਾ, ਪਹਿਚਾਨਣਾ ਹੁੰਦਾ ਹੈ। ਕਹਾਣੀ ਦੇ ਵਿੱਚ ਆਪਾਂ ਅੱਗੇ ਜਦੋਂ ਜਾਂਦੇ ਹਾਂ ਤਾਂ ਹੁਣ ਸ਼ਾਹਜਹਾਨਪੁਰ ਦਾ ਜਿਹੜਾ ਇੱਕ ਸ਼ਹਿਰ ਸਾਹਮਣੇ ਆ ਜਾਂਦਾ ਹੈ। ਹੁਣ ਸ਼ਾਹਜਹਾਨਪੁਰ ਸ਼ਹਿਰ ਨੂੰ ਹੀ ਲੈ ਲਵੋ, ਬੜਾ ਪ੍ਰਾਚੀਨ ਵੈਦਿਕ ਸ਼ਹਿਰ ਹੈ। ਸ਼ਹਿਰ ਦੇ ਆਸੇ-ਪਾਸੇ ਦੇ ਇਲਾਕੇ 'ਚ ਬੜੇ ਪ੍ਰਾਚੀਨ ਹਿੰਦੂ ਮੰਦਿਰ ਨੇ, ਪਰ ਸ਼ਹਿਰ ਦਾ ਨਾਂ ਸ਼ਾਹਜਹਾਨਪੁਰ। ਸਟੇਸ਼ਨ ਤੇ ਲੱਗਾ ਸ਼ਾਹਜਹਾਂਪੁਰ ਦਾ ਬੋਰਡ ਉਸ ਦੀਆਂ ਅੱਖਾਂ 'ਚ ਕੋਕਰੇ ਵਾਂਗੂ ਰੜਕਿਆ। ਉਸ ਦੀਆਂ ਤਿਉੜੀਆਂ ਸੰਘਣੀਆਂ ਹੋ ਗਈਆਂ। ਮੈਂ ਅਜੇ ਕੁਝ ਕਹਿਣ ਹੀ ਲੱਗਾ ਸੀ ਕਿ ਉਸਨੇ ਇਤਿਹਾਸ ਦਾ ਅਗਲਾ ਵਰਕਾ ਮੇਰੇ ਸਾਹਮਣੇ ਫੋਲ ਦਿੱਤਾ। ਕਾਕੋਰੀ ਕਾਂਡ ਬਾਰੇ ਤਾਂ ਸੁਣਿਆ ਹੀ ਹੋਊ, ਪੜ੍ਹਨ ਲਿਖਣ ਦੇ ਤੁਸੀਂ ਬੜੇ ਸ਼ੌਕੀਨ ਜਾਪਦੇ ਹੋ। ਕਾਕੋਰੀ ਕਾਂਡ ਦੇ ਬਾਰੇ ਉਹ ਕੀ ਗੱਲ ਕਰਦਾ ਏ? ਕਹਿੰਦਾ, ਕਾਕੋਰੀ ਕਾਂਡ ਦੇ ਮਹਾਨ ਕ੍ਰਾਂਤੀਕਾਰੀ ਪੰਡਿਤ ਰਾਮ ਪ੍ਰਸਾਦ ਬਿਸਮਿਲ ਤੇ ਠਾਕੁਰ ਰੌਸ਼ਨ ਸਿੰਘ ਇੱਥੋਂ ਦੇ ਹੀ ਸਨ, ਸ਼ਾਹਜਹਾਂਪੁਰ ਦੇ ਮਹਾਨ ਇਨਕਲਾਬੀ। ਹੁਣ ਥੋੜ੍ਹੀ ਚਿਰ ਪਹਿਲਾਂ ਤੁਸੀਂ ਜਿਗਰ ਮੁਰਾਦਾਬਾਦੀ ਦਾ ਵਖਿਆਨ ਕੀਤਾ। ਪੰਡਿਤ ਬਿਸਮਿਲ ਜੀ ਤਾਂ ਉਹਨਾਂ ਤੋਂ ਕਿਤੇ ਵੱਡੇ ਸ਼ਾਇਰ ਸਨ।
सरफरोशी की तमन्ना, सरफरोशी की तमन्ना अब हमारे दिल में है, देखना है जोर कितना बाज़ू-ए कातिल में है। ਹੁਣ ਇਹ ਸ਼ੇਅਰ ਉਹ ਸੁਣਾਉਂਦਾ ਏ ਤੇ ਸੁਣਾਉਂਦਿਆਂ ਹੋਇਆਂ ਉਹ ਇਹ ਦੱਸਦਾ ਏ ਕਿ ਬਿਸਮਿਲ ਜੀ ਨੇ ਕਿੰਨਾ ਪਿਆਰਾ ਸ਼ੇਅਰ ਜਿਹੜਾ ਇਹ ਲਿਖਿਆ ਏ, ਜਿਹੜਾ ਕਿ ਦੇਸ਼ ਭਗਤੀ ਦੀ ਭਾਵਨਾ ਜਿਹੜੀ ਆ ਬੰਦੇ ਦੇ ਵਿੱਚ, ਇੱਕ ਵਿਅਕਤੀ ਦੇ ਵਿੱਚ, ਇੱਕ ਦੇਸ਼ ਭਗਤ ਦੇ ਵਿੱਚ, ਇੱਕ ਭਾਰਤੀ ਹਿੰਦੁਸਤਾਨੀ ਵਿਅਕਤੀ ਦੇ ਵਿੱਚ ਪੈਦਾ ਕਰਦਾ ਇਹ ਸ਼ੇਅਰ। ਹੁਣ ਇੱਥੇ ਜਿਹੜੀ ਗੱਲ ਵੇਖਣ ਵਾਲੀ ਆ, ਉਹ ਜਿਹੜਾ ਕਹਾਣੀਕਾਰ ਹੈ, ਉਹਨੇ ਬੜਾ ਸੰਕੋਚ ਵਰਤਿਆ। ਉਹਨੇ ਕੀ ਦਿਖਾਇਆ ਕਿ ਜਿਹੜਾ ਦੂਸਰਾ ਕਿਰਦਾਰ ਹੈ, ਜਿਹੜਾ ਕਿ ਥੋੜ੍ਹਾ ਜਿਹਾ ਨਰਮ ਹੈ, ਜਾਂ ਕਹਿ ਲਓ ਕਿ ਇੱਕ ਨਰਮ ਭਾਵਨਾ ਵਾਲਾ ਵਿਅਕਤੀ ਹੈ, ਉਸ ਨੂੰ ਪਤਾ ਹੈ ਕਿ ਜਿਹੜਾ ਇਹ ਸ਼ੇਅਰ ਹੈ, ਉਹ ਪੰਡਿਤ ਰਾਮ ਪ੍ਰਸਾਦ ਬਿਸਮਿਲ ਦਾ ਨਹੀਂ, ਸਗੋਂ ਦੀ ਬਿਸਮਿਲ ਅਜ਼ੀਮਾਬਾਦੀ ਦਾ ਏ। ਉਸ ਨੂੰ ਇਸ ਗੱਲ ਦਾ ਪਤਾ ਏ, ਪਰ ਇਸ ਦੇ ਬਾਵਜੂਦ ਉਹ ਆਪਦੇ ਆਪ ਤੇ ਕੰਟਰੋਲ ਰੱਖਦਾ ਏ, ਸੰਕੋਚ ਕਰਦਾ ਏ, ਉਹ ਨਹੀਂ ਦੱਸਦਾ। ਕਹਾਣੀ ਜਿਹੜੀ ਹੈ ਨਾ, ਉਹ ਇੱਕ ਇਨਸਾਨ ਦੀ ਮਾਨਸਿਕਤਾ, ਅਲੱਗ-ਅਲੱਗ ਕਿਰਦਾਰਾਂ ਦੀ ਮਾਨਸਿਕਤਾ ਨੂੰ ਪਕੜਦੀ ਹੈ। ਤੇ ਇਹ ਹੋਰ ਕਹਾਣੀ ਨੂੰ ਇਹ ਜਿਹੜਾ ਡਾਇਲੋਗ ਹੈ, ਨਾ ਬੋਲਣਾ, ਕਿ ਇਹ ਸ਼ੇਅਰ ਜਿਹੜਾ ਹੈ ਉਹ ਬਿਸਮਿਲ ਅਜ਼ੀਮਾਬਾਦੀ ਦਾ ਹੈ, ਇਹ ਰਾਮ ਪ੍ਰਸਾਦ ਬਿਸਮਿਲ ਦਾ ਨਹੀਂ ਹੈ। ਅਤੇ ਇਹ ਨਾ ਬੋਲਣਾ ਕਹਾਣੀ ਦੇ ਜਿਹੜੇ ਮਨੋਵਿਗਿਆਨਕ ਪੱਖ ਹੈ ਜਾਂ ਇਸ ਦਾ ਸਮਾਜਿਕ ਪੱਖ ਹੈ, ਉਸ ਨੂੰ ਕਿਵੇਂ ਗੂੜ੍ਹਾ ਕਰਦੀ ਹੈ, ਉਹ ਅਸੀਂ ਅੰਤ ਦੇ ਵਿੱਚ ਦੱਸਾਂਗੇ। ਆਪਾਂ ਥੋੜ੍ਹਾ ਅੱਗੇ ਦੱਸਦੇ ਹਾਂ। ਕਾਕੋਰੀ ਕਾਂਡ ਦੇ ਵਿੱਚ ਹੁਣ ਉਹ ਦੱਸਦਾ ਹੈ ਕਿ ਸਿਰਫ ਇਹ ਦੋ ਜਾਣੇ ਜਿਹੜੇ ਹਨ, ਪੰਡਿਤ ਰਾਮ ਪ੍ਰਸਾਦ ਬਿਸਮਿਲ ਤੇ ਰੌਸ਼ਨ ਸਿੰਘ ਠਾਕੁਰ, ਇਹ ਦੋਹੇਂ ਹੀ ਸ਼ਹੀਦ ਨਹੀਂ ਹੋਏ ਸਨ। ਕਾਕੋਰੀ ਕਾਂਡ ਵੇਲੇ ਅਸ਼ਫਾਕੁੱਲਾ ਖਾਨ ਵੀ ਨਾਲ ਸੀ। ਫਾਂਸੀ ਵੀ ਇਹ ਤਿੰਨੇ ਇਕੱਠੇ ਹੀ ਲੱਗੇ ਸਨ, ਤਿੰਨਾਂ ਨੂੰ ਅਲੱਗ-ਅਲੱਗ ਕਰਕੇ ਨਹੀਂ ਵੇਖਿਆ ਜਾ ਸਕਦਾ। ਪਰ ਅਸੀਂ ਜਦੋਂ ਇਤਿਹਾਸ ਨੂੰ ਇਸ ਤਰੀਕੇ ਦੇ ਨਾਲ ਵੰਡ ਕਰਕੇ ਵੇਖਦੇ ਹਾਂ, ਅਸੀਂ ਧਰਮ ਦੇ ਨਾਂ ਦੇ ਉੱਤੇ ਵੰਡ ਕਰਦੇ ਹਾਂ, ਤਾਂ ਫਿਰ ਅਸੀਂ ਜਿਹੜੇ ਉਹ ਵਿਅਕਤੀ ਜਿਨ੍ਹਾਂ ਨੂੰ ਜਾਂ ਉਹ ਧਰਮ ਜਿਨ੍ਹਾਂ ਨੂੰ ਅਸੀਂ ਜਾਂ ਉਹ ਮਜ਼ਹਬ ਜਾਂ ਉਹ ਕੌਮਾਂ ਜਿਨ੍ਹਾਂ ਨੂੰ ਅਸੀਂ ਨੀਵੀਆਂ ਦਿਖਾਉਣਾ ਚਾਹੁੰਦੇ ਹਾਂ ਜਾਂ ਜਿਨ੍ਹਾਂ ਨੂੰ ਅਸੀਂ ਨਜ਼ਰਅੰਦਾਜ਼ ਕਰਨਾ ਚਾਹੁੰਦੇ ਹਾਂ, ਤਾਂ ਉਹਨਾਂ ਦੇ ਨਾਲ ਸੰਬੰਧਿਤ ਜਿਹੜੇ ਵਿਅਕਤੀ, ਜਿਹੜੇ ਦੇਸ਼ ਭਗਤ ਹਨ, ਜਿਹੜੇ ਮਹਾਨ ਇਨਸਾਨ ਹਨ ਜਾਂ ਵੱਡੀਆਂ ਸ਼ਖਸੀਅਤਾਂ ਹਨ ਜਾਂ ਮਹਾਂਪੁਰਖ ਹਨ, ਫਿਰ ਅਸੀਂ ਉਹਨਾਂ ਨੂੰ ਨਜ਼ਰਅੰਦਾਜ਼ ਕਰ ਜਾਂਦੇ ਹਾਂ, ਤਾਂ ਸਾਡੀ ਜਿਹੜੀ ਨਜ਼ਰ ਦਾ ਕਾਣ ਹੈ, ਸਾਡੇ ਦਿਮਾਗ ਦਾ ਕਾਣ ਹੈ, ਸਾਡੇ ਦਿਲ ਦਾ ਕਾਣ ਹੈ, ਉਹ ਸਪਸ਼ਟ ਹੁੰਦਾ ਹੈ। ਤੇ ਇਸੇ ਚੀਜ਼ ਨੂੰ ਰੇਖਾਂਕਿਤ ਕਰ ਰਿਹਾ ਇਹ ਕਹਾਣੀਕਾਰ। ਕਿਹੜਾ ਕਹਾਣੀਕਾਰ ਹੈ, ਬਾਅਦ ਦੇ ਵਿੱਚ ਦੱਸਾਂਗੇ। ਦੇਖੋ, ਹੁਣ ਉਹ ਜਿਹੜਾ ਕੱਟੜ ਧਾਰਮਿਕ ਤੌਰ ਦੇ ਉੱਤੇ ਇੱਕ ਕੱਟੜ ਵਿਚਾਰਧਾਰਾ ਵਾਲਾ ਵਿਅਕਤੀ ਆ, ਉਹ ਉਹਨਾਂ ਨੂੰ ਨਾ ਇੱਕ ਦੂਸਰੇ ਕਿਰਦਾਰ ਨੂੰ ਜਿਹੜਾ ਨਰਮ ਵਿਚਾਰਧਾਰਾ ਵਾਲਾ ਹੈ, ਉਸ ਨੂੰ ਕੀ ਦਿਖਾ ਰਿਹਾ ਹੈ? ਵੇਖੋ ਤਾਂ ਸਹੀ, ਇਹਨਾਂ ਲੋਕਾਂ ਦੇ ਮੁਹੱਲਿਆਂ 'ਚ ਜਾਂਦਿਆਂ ਵੀ ਡਰ ਲੱਗਦਾ ਏ, ਕਿੰਨੀ ਵਹਿਸ਼ਤ ਹੈ ਇਹਨਾਂ ਲੋਕਾਂ ਦੇ ਚਿਹਰਿਆਂ ਤੇ। ਉਹ ਉਸ ਨੂੰ ਇੱਕ ਵੀਡੀਓ ਕਲਿੱਪਿੰਗ ਦਿਖਾਉਂਦਾ ਏ। ਇਸ ਦੇ ਜਵਾਬ ਦੇ ਵਿੱਚ ਦੂਸਰਾ ਜਿਹੜਾ ਕਿਰਦਾਰ ਆ, ਉਹ ਆਖਦਾ ਹੈ ਕਿ ਇਹ ਵਹਿਸ਼ਤ ਨਹੀਂ, ਦਹਿਸ਼ਤ ਨਾਲ ਭਰੇ ਚਿਹਰਿਆਂ ਦੀ ਵੀਡੀਓ ਹੈ, ਧਿਆਨ ਨਾਲ ਵੇਖੋ ਕਿੰਨੇ ਡਰੇ ਹੋਏ।
ਇਹ ਐਡਿਟ ਕੀਤੀ ਵੀਡੀਓ ਹੈ। ਅਸਲ ਵੇਖੋਗੇ ਤਾਂ ਹੋ ਸਕਦਾ ਹੈ ਤੁਹਾਡੀ ਰੂਹ ਵੀ ਕੰਬ ਜਾਵੇ। ਤੁਹਾਨੂੰ ਪਤਾ ਹੋਵੇਗਾ ਕਿ ਗੌਰੀ ਲੰਕੇਸ਼ ਦਾ ਕਤਲ ਕਿਉਂ ਹੋਇਆ ਸੀ। ਗੌਰੀ ਲੰਕੇਸ਼ ਨੇ ਜਿਹੜਾ ਇਹ ਐਕਸਪੋਜ਼ ਕੀਤਾ ਸੀ, ਇਹ ਬੇਨਕਾਬ ਕੀਤਾ ਸੀ ਕਿ ਕੁਝ ਵਿਅਕਤੀ ਜਿਹੜੇ ਨੇ ਉਹ ਵੀਡੀਓ ਨੂੰ ਐਡਿਟ ਕਰਕੇ ਲੋਕਾਂ ਦੇ ਵਿੱਚ ਸਰਕੂਲੇਟ ਕਰ ਦਿੰਦੇ ਨੇ, ਵਾਇਰਲ ਕਰ ਦਿੰਦੇ ਨੇ ਤੇ ਲੋਕਾਂ ਦੇ ਵਿੱਚ ਜ਼ਹਿਰ ਭਰਦੇ ਨੇ। ਜਿਹੜਾ ਇਸ ਕਿਰਦਾਰ ਦੇ ਰਾਹੀਂ ਕਹਾਣੀਕਾਰ ਨੇ ਉਸ ਜ਼ਹਿਰ ਨੂੰ ਖਤਮ ਕਰਨ ਦੇ ਲਈ ਇੱਕ ਪਲਾਟ ਜਿਹੜੀ ਗੋਂਦ ਹੈ, ਉਹ ਇਸ ਤਰੀਕੇ ਨਾਲ ਗੁੰਦੀ ਹੈ ਕਿ ਵਿਅਕਤੀ ਦੇ ਅੰਦਰ ਜਿਹੜੀ ਉਹ ਜ਼ਹਿਰ ਆ, ਉਹ ਖਤਮ ਕੀਤੀ ਜਾ ਸਕੇ ਤੇ ਅਸੀਂ ਇਨਸਾਨ ਦੂਸਰੇ ਇਨਸਾਨ ਨੂੰ ਇਨਸਾਨ ਸਮਝ ਕੇ ਇਨਸਾਨੀਅਤ ਦੇ ਪੱਧਰ ਦੇ ਉੱਤੇ, ਉਸ ਮਕਾਮ ਦੇ ਉੱਤੇ ਸਮਝੇ, ਹਰੇਕ ਨਾਲ ਮੁਹੱਬਤ ਕਰੇ ਤੇ ਪਿਆਰ ਕਰੇ। ਮੁਹੱਬਤ ਸ਼ਬਦ ਜਿਹੜਾ ਹੈ ਉਹ ਵੀ ਉਨਾ ਹੀ ਪਿਆਰਾ ਹੈ ਜਿੰਨਾ ਕਿ ਪਿਆਰ ਸ਼ਬਦ ਜਿੰਨਾ ਮੁਹੱਬਤੀ ਹੈ। ਪਰ ਅਸੀਂ ਜਦੋਂ ਉਹ ਭਾਸ਼ਾ ਨੂੰ, ਧਰਮ ਨੂੰ ਤੇ ਜਾਂ ਕੌਮ ਨੂੰ ਜਾਂ ਮਜ਼ਹਬ ਨੂੰ ਆਪਦੇ ਇਨਸਾਨ ਤੇ ਇਨਸਾਨ ਦੇ ਵਿਚਕਾਰ ਲਿਆਉਂਦੇ ਆ, ਤਾਂ ਕਦੇ 47 ਵਾਪਰਦਾ ਏ, ਕਦੇ 84 ਵਾਪਰਦਾ ਏ, ਅਤੇ ਜਾਂ ਹੋਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਜਦੋਂ ਵੀ ਜਿੱਥੇ ਜਿੱਥੇ ਵੀ ਹੋਇਆ ਏ, ਜਿੱਥੇ ਨਫ਼ਰਤ ਜਾਂ ਦੰਗੇ ਧਰਮ ਦੇ ਆਧਾਰ ਦੇ ਉੱਤੇ, ਕੌਮ ਦੇ ਆਧਾਰ ਦੇ ਉੱਤੇ ਹੁੰਦੇ ਆ, ਮਜ਼ਹਬ ਦੇ ਆਧਾਰ ਦੇ ਉੱਤੇ ਹੁੰਦੇ ਨੇ, ਤਾਂ ਉਹ ਮਾੜੀਆਂ ਚੀਜ਼ਾਂ ਨੇ। ਉਹਨਾਂ ਨੂੰ ਰੇਖਾਂਕਿਤ ਕਰਨਾ ਤੇ ਉਸ ਨੂੰ ਵਾਰ-ਵਾਰ ਦਿਮਾਗ ਦੇ ਵਿੱਚ ਲਿਆਉਣਾ ਅਤੇ ਉਸ ਦੇ ਪ੍ਰਤੀ, ਲੋਕਾਂ ਦੇ ਪ੍ਰਤੀ, ਇੱਕ ਦੂਜੇ ਦੇ ਪ੍ਰਤੀ ਸੰਵੇਦਨਾ ਪੈਦਾ ਕਰਨੀ, ਇਹ ਇੱਕ ਸਾਹਿਤਕਾਰ ਦਾ ਧਰਮ ਹੁੰਦਾ ਹੈ। ਤੇ ਇੱਥੇ ਮੈਨੂੰ ਲੱਗਦਾ ਹੈ ਕਿ ਸਾਹਿਤਕਾਰ ਆਪਣੀ ਜਿਹੜੀ, ਕਹਾਣੀਕਾਰ ਜਿਹੜਾ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਹੈ। ਅੱਗੇ ਵਾਰਾਣਸੀ ਆ ਗਿਆ। ਦੇਖੋ, ਅਸਲ ਵਿੱਚ ਭਰਾ ਜੀ, ਸਾਨੂੰ ਸਾਲ 6 ਮਹੀਨੇ ਬਾਅਦ ਕਿਸੇ ਨਾ ਕਿਸੇ ਤੀਰਥ ਦਾ ਬਹਾਨਾ ਬਣਾ ਕੇ ਘਰੋਂ ਨਿਕਲਣਾ ਪੈਂਦਾ ਹੈ। ਇਹ ਜਿਹੜਾ ਉਹ ਕੱਟੜ ਧਾਰਮਿਕ ਬਿਰਤੀ ਵਾਲਾ ਇਨਸਾਨ ਆ, ਉਸ ਦਾ ਵਾਰਤਾਲਾਪ ਹੈ। ਹੁਣ ਇਹ ਡਿਫੈਂਸ ਤੇ ਆ ਗਿਆ ਏ। ਕਦੇ ਆਖਦਾ ਦਵਾਰਕਾਪੁਰੀ ਚੱਲੇ ਆ, ਕਦੇ ਕਹਿੰਦੇ ਆ ਜਗਨਨਾਥਪੁਰੀ, ਕਦੇ ਅਯੁੱਧਿਆ ਧਾਮ, ਕਦੇ ਕਾਸ਼ੀ, ਕਦੇ ਮਥੁਰਾ। ਬਸ ਬਣਾ ਲੈਂਦੇ ਆ ਕੋਈ ਨਾ ਕੋਈ ਬਹਾਨਾ। ਜਾਣਾ ਜੂਣਾ ਭਲਾ ਕਿੱਥੇ ਹੁੰਦਾ ਹੈ? ਔਰਤ ਦਾ ਗਲਾ ਭਰਿਆ ਆ। ਹੁਣ ਇਹ ਜਾਂਦੇ ਕਿੱਥੇ ਆ? ਇੱਥੇ ਆ ਕੇ ਜਦੋਂ ਉਹ ਦੱਸਦਾ ਏ ਕਿ ਆਪਦੀ ਪੀੜਾ, ਉਹ ਪੀੜਾ ਜਿਹੜੀ ਹੈ ਨਾ, ਉਹ ਦਰਦ ਜਿਹੜੀ ਹੈ, ਦਰਦ ਦੀ ਇੰਤਹਾ ਜਿਹੜੀ ਹੈ, ਉਹ ਉਸਦੀ ਨਿੱਜੀ ਹੈ। ਉਹ ਪੀੜਾ ਕੀ ਹੈ, ਉਹਦਾ ਕਾਰਨ ਕੀ ਹੈ, ਉਹ ਅਸੀਂ ਨਹੀਂ ਦੱਸਾਂਗੇ ਕਿਉਂਕਿ ਉਹ ਕਹਾਣੀ ਸਪੋਇਲਰ ਹੋ ਜਾਵੇਗਾ ਕਹਾਣੀ ਦਾ। ਪਰ ਇਹ ਉਸ ਨਿੱਜੀ ਪੀੜਾ ਦੇ ਨਾਲ ਉਹ ਜੇਕਰ ਇੱਕ ਸਿਆਸੀ ਸਮਾਜਿਕ ਪੀੜਾ ਹੈ ਜਾਂ ਇੱਕ ਸਮਾਜਿਕ ਸਿਆਸੀ ਬਿਰਤਾਂਤ ਹੈ, ਉਸ ਦੇ ਵਿੱਚੋਂ ਫਸਿਆ ਹੋਇਆ ਹੈ, ਪਰ ਨਿੱਜੀ ਤੌਰ ਦੇ ਉੱਤੇ ਉਸ ਚੀਜ਼ ਦੀ ਵਿਰੋਧਤਾ ਨਹੀਂ ਕਰ ਰਿਹਾ, ਉਸ ਚੀਜ਼ ਨੂੰ ਉਹ ਸਹੀ ਠਹਿਰਾ ਰਿਹਾ ਹੈ। ਇਹ ਕਹਾਣੀ ਦੀ ਚੂਲ ਹੈ ਮੂਲ ਰੂਪ ਦੇ ਵਿੱਚ।
ਜਾਤ ਪਾਤ ਦਾ ਜਿਹੜਾ ਨਾ ਉਹ ਉਸ ਨੂੰ ਦੂਜਾ ਜਿਹੜਾ ਸਰਦਾਰ ਆ ਉਹਨੂੰ ਦੱਸਦਾ ਕਿ ਸਿੱਖਾਂ ਦੇ ਵਿੱਚ ਕੋਈ ਜਾਤ ਪਾਤ ਦਾ ਪੰਗਾ ਨਹੀਂ ਹੁੰਦਾ, ਸਾਡੇ ਤਾਂ ਬਾਹਲਾ ਹੀ ਔਖਾ ਹੈ। ਸਾਡੇ ਸਮਾਜ ਵਿੱਚ ਜਾਤਾਂ ਪਾਤਾਂ ਵਾਲੀਆਂ ਕੰਧਾਂ ਜਿਹੜੀਆਂ ਨੇ ਬੜੀਆਂ ਉੱਚੀਆਂ। ਅੱਗੇ ਜਾ ਕੇ, ਮੇਰਾ ਮਤਲਬ ਕੋਈ ਜਾਤ ਦੇ ਉੱਪਰਲੇ ਡੰਡੇ ਤੇ ਬੈਠਾ ਹੈ, ਕੋਈ ਥੱਲੇ ਵਾਲੇ ਤੇ ਬੈਠਾ, ਕੋਈ ਸਭ ਤੋਂ ਨੀਵੇਂ ਡੰਡੇ ਤੇ ਬੈਠਾ। ਉੱਪਰਲੇ ਡੰਡੇ ਵਾਲਾ ਹੇਠਲੇ ਡੰਡੇ ਨਾਲ ਕੋਈ ਰਿਸ਼ਤੇਦਾਰੀ ਨਹੀਂ ਰੱਖਦਾ, ਰੱਖ ਹੀ ਨਹੀਂ ਸਕਦਾ। ਸਾਡੇ ਤਾਂ ਬੜੀਆਂ ਉੱਚੀਆਂ ਕੰਧਾਂ ਨੇ ਸਰਦਾਰ ਜੀ। ਹੁਣ ਇਹ ਵਾਰਤਾਲਾਪ ਹੈ ਇੱਕ। ਅੱਗੇ ਦੇਖੋ, ਸਾਡੀ ਸਾਕਾਚਾਰੀ 'ਚ ਇੱਕ ਲੜਕੀ ਨੇ ਸ਼ੂਦਰਾਂ ਦੇ ਮੁੰਡੇ ਨਾਲ ਵਿਆਹ ਕਰਵਾ ਲਿਆ, ਕਲੇਸ਼ ਖੜ੍ਹਾ ਹੋਇਆ। ਹੁਣ ਅੱਗੇ ਇਸ ਕਹਾਣੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਉੱਥੇ ਇੱਕ ਹੋਰ ਵਾਰਤਾਲਾਪ ਆਉਂਦਾ ਹੈ। ਸਰਦਾਰ ਜੀ, ਵੈਸੇ ਸਾਰੇ ਬ੍ਰਾਹਮਣ ਆਪਣੇ ਆਪ ਨੂੰ ਦੁਨੀਆ ਤੋਂ ਉੱਤਮ ਸਮਝਦੇ ਨੇ, ਦੁਨੀਆ ਨਾਲੋਂ ਕੀ, ਇੱਕ ਦੂਜੇ ਤੋਂ ਵੀ ਉੱਤਮ ਸਮਝਦੇ ਨੇ। ਭਾਰਗਵ ਕਹਿੰਦੇ ਨੇ ਅਸੀਂ ਉੱਚੀ ਕੁੱਲ ਦੇ, ਭਾਰਦਵਾਜ ਕਹਿੰਦੇ ਅਸੀਂ ਆ, ਗੌੜ ਆਪਣੇ ਆਪ ਨੂੰ ਦੂਜਿਆਂ ਨਾਲੋਂ ਉੱਤੋਂ ਦੀ ਸਮਝਦੇ ਨੇ, ਅਸੀਂ ਹੁੰਨੇ ਆਂ ਸ਼ੁਕਲ ਬ੍ਰਾਹਮਣ। ਬ੍ਰਾਹਮਣ ਮਤਲਬ ਕਿ ਬ੍ਰਾਹਮਣਾਂ ਚੋਂ ਵੀ ਉੱਚੀ ਕੁੱਲ ਦੇ ਬ੍ਰਾਹਮਣ, ਜਾਂ ਕਹਿ ਲਵੋ ਸਾਡੀ ਕੁੱਲ ਵਾਲੇ ਬ੍ਰਾਹਮਣ ਇੰਜ ਸਮਝਦੇ ਨੇ। ਸਾਡੇ 'ਚ ਨਾ ਇੱਕ ਦੂਸਰੇ ਬ੍ਰਾਹਮਣਾਂ ਦੇ ਵੀ ਧੀ ਪੁੱਤ ਦਾ ਰਿਸ਼ਤਾ ਕਰਨਾ ਚੰਗਾ ਨਹੀਂ ਸਮਝਿਆ ਜਾਂਦਾ, ਧੀ ਵੱਲੋਂ ਕਿਸੇ ਹੋਰ। ਹੁਣ ਮਸਲਾ ਇੱਥੇ ਕੀ ਹੈ? ਸ਼ਹਿਰ ਅੱਗੇ ਬਾਰਾਬੰਕੀ ਆ ਜਾਂਦਾ ਏ। ਬਾਰਾਬੰਕੀ ਦਾ ਨਾਂ ਸੁਣਦਿਆਂ ਹੀ ਮੇਰੇ ਜ਼ਿਹਨ ਵਿੱਚ ਆਪਣੇ ਸਮੇਂ ਦੇ ਚਰਚਿਤ ਫਿਲਮੀ ਗੀਤਕਾਰ, ਅਜ਼ੀਮ ਸ਼ਾਇਰ ਖੁਮਾਰ ਬਾਰਾਬੰਕਵੀ ਦੇ ਨਗਮੇ, ਸ਼ੇਰ ਗੂੰਜਣ ਲੱਗਦੇ ਨੇ। ਉਹਨਾਂ ਦਾ ਇੱਕ ਸ਼ੇਰ, "दूसरों पर अगर तबसरा कीजिए तो सामने आईना रख लिया कीजिए।" ਪਿਛਲੇ ਸਮੇਂ ਤੋਂ ਮੈਨੂੰ ਹਰ ਵੇਲੇ ਕੁਰੇਦਦਾ ਰਹਿੰਦਾ ਸੀ। ਬਾਰਾਬੰਕੀ, ਬਾਰਾਬੰਕੀ ਕਿਉਂ ਜਾ ਰਹੇ ਹੋ? ਬੇਟੀ ਨੂੰ ਮਿਲਣ। ਹੁਣ ਮਸਲਾ ਇੱਥੇ ਕੀ ਹੈ, ਗੱਲ ਕੀ ਹੈ, ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਇਹ ਸਪੋਇਲਰ ਅਸੀਂ ਨਹੀਂ ਦਵਾਂਗੇ, ਨਹੀਂ ਦਵਾਂਗੇ। ਕਹਾਣੀ ਤੁਹਾਨੂੰ ਪੜ੍ਹਨੀ ਪਵੇਗੀ। ਸਮਾਜ ਦਾ ਤਾਣਾ ਪੇਟਾ ਬੜਾ ਗੁੰਝਲਦਾਰ ਹੈ, ਨਾਗ ਵਲ ਪਾ ਹੀ ਲੈਂਦਾ, ਬੰਦਾ ਜਾਵੇ ਤਾਂ ਕਿੱਧਰ ਜਾਵੇ। ਇਹਨੂੰ ਸਾਈਕੋਲੋਜੀ ਦੀ ਭਾਸ਼ਾ ਦੇ ਵਿੱਚ, ਮਨੋਵਿਗਿਆਨ ਦੀ ਭਾਸ਼ਾ ਦੇ ਵਿੱਚ ਇੱਕ ਲੌਜੀਕਲ ਫੈਲਸੀਜ਼ ਹੁੰਦੀਆਂ ਨੇ। ਉਹ ਇੱਕ ਉਹਨਾਂ ਵਿੱਚ ਫੈਲਸੀ ਹੈ ਨਾਰਮੇਟਿਵ ਕਨਫੋਰਮਿਟੀ, ਕਿ ਜਿਹੜੇ ਸਮਾਜ ਦੇ ਨਾਰਮਸ ਹਨ, ਜੋ ਰਹੁ ਰੀਤਾਂ ਨੇ, ਉਹਨਾਂ ਦੇ ਮੁਤਾਬਕ ਵਿਅਕਤੀ ਕਨਫੋਰਮਿਟੀ ਬਣਾਉਣੀ ਚਾਹੁੰਦਾ ਹੈ, ਉਹਨਾਂ ਦੇ ਮੁਤਾਬਕ ਜਿਉਣਾ ਚਾਹੁੰਦਾ ਹੈ। ਜੇ ਨਾ ਜਿਉਵੇ ਤਾਂ ਸਮਾਜ ਜਿਉਣ ਨਹੀਂ ਦਿੰਦਾ। ਜਿਹੜਾ ਮੁਆਸ਼ਰਾ ਹੈ ਨਾ, ਅਵਾਮ ਹੈ ਜਿਹੜਾ, ਉਹ ਨਹੀਂ ਜਿਉਣ ਦਿੰਦਾ ਬੰਦੇ ਨੂੰ। ਤਾਂ ਉਹ ਇੱਥੇ ਉਹ ਚੀਜ਼ ਨਿਕਲਦੀ ਹੈ, ਬੰਦਾ ਜਾਵੇ ਤਾਂ ਕਿੱਧਰ ਜਾਵੇ, ਸਮਾਜ ਦਾ ਤਾਣਾ ਪੇਟਾ ਬੜਾ ਹੀ ਗੁੰਝਲਦਾਰ ਹੈ। ਇਹ ਕਹਾਣੀ ਦਾ ਜਿਹੜਾ ਇੱਕ ਦੋ ਸਤਰਾਂ ਨੇ ਜਿਹੜੀਆਂ, ਇਹਨਾਂ ਦੇ ਵਿੱਚ ਸਮੁੱਚੀ ਕਹਾਣੀ ਦਾ ਆਸ਼ਾ ਲੁਕਿਆ ਪਿਆ ਏ ਕਿ ਕਹਾਣੀਕਾਰ ਕਹਿਣਾ ਕੀ ਚਾਹੁੰਦਾ ਏ। ਖੈਰ, ਲੰਮੀ ਕਹਾਣੀ ਹੈ, 8-9 ਪੰਨਿਆਂ ਦੀ ਕਹਾਣੀ ਹੈ, ਆਪਾਂ ਅੰਤ ਵੱਲ ਪਹੁੰਚਦੇ ਹਾਂ। ਹੁਣ ਇੱਥੇ ਜਿਹੜੀ ਗੱਲ ਆਪਾਂ ਮਾਨਸਿਕਤਾ ਦੀ ਕੀਤੀ ਸੀ, ਉਹ ਇੱਥੇ ਆ ਕੇ ਨਿਬੜਦੀ ਹੈ ਕਿ ਸਾਨੂੰ ਲੱਗਦਾ ਹੈ ਕਿ ਜਿਹੜਾ ਕਠੋਰ ਦਿਲ ਜਾਂ ਜਿਹੜਾ ਕੱਟੜ ਇੱਕ ਧਾਰਮਿਕ ਭਾਵਨਾ ਵਾਲਾ ਵਿਅਕਤੀ ਹੈ, ਉਹ ਕਠੋਰ ਹੈ, ਪਰ ਅਸਲ ਦੇ ਵਿੱਚ ਜਿਹੜਾ ਦੂਸਰਾ ਵਿਅਕਤੀ ਹੈ, ਉਹਦੇ ਨਾਲ ਕੀ ਹੋਇਆ, ਉਸ ਦਾ ਵਾਰਤਾਲਾਪ ਸੁਣੋ ਤੁਸੀਂ। ਤੁਸੀਂ ਕੰਬ ਜਾਓਗੇ ਕਿ ਬੰਦੇ ਦੇ ਵਿੱਚ ਇੱਕ ਬੰਦਾ ਜਿਹੜਾ ਨਰਮ ਦਿਲ ਹੈ, ਜਿਹੜਾ ਸਮਝਦਾ ਹੈ ਕਿ ਜਾਤ ਪਾਤ ਧਰਮ ਦੇ ਇਹ ਸਾਰੇ ਬਖੇੜੇ ਜਿਹੜੇ ਹਨ, ਉਹ ਇਸ ਦੁਨੀਆ ਦੇ ਬਖੇੜੇ ਨੇ, ਉਸ ਦੇ ਸ਼ਬਦ ਸੁਣੋ। ਵਾਪਸ ਜਾ ਕੇ ਮੈਂ ਵੀ ਧੀ ਨੂੰ ਮਿਲਾਂਗਾ। 3 ਸਾਲ ਹੋ ਗਏ ਜਦੋਂ ਦਾ ਉਸਨੇ ਆਪਣੀ ਮਰਜ਼ੀ ਨਾਲ ਅੰਤਰਜਾਤੀ ਵਿਆਹ ਕਰਾਇਆ, ਕਦੇ ਨਹੀਂ ਮਿਲਿਆ ਉਸਨੂੰ। ਹੁਣ ਜਾਊਂ ਮਿਲਣ ਉਸਨੂੰ। ਛਾਤੀ ਤੋਂ ਵੱਡਾ ਬੋਝ ਲਹਿੰਦਾ ਮਹਿਸੂਸ ਹੋ ਰਿਹਾ ਸੀ। ਨਾਲੇ ਭਾਈ ਸਾਹਿਬ, ਮੈਂ ਨਹੀਂ ਕਿਸੇ ਤੀਰਥ ਸਥਾਨ ਦਾ ਬਹਾਨਾ ਲਾਉਣਾ। ਕਿਉਂ ਲਾਵਾਂ? ਧੀ ਐ ਮੇਰੀ, ਮੋਢਿਆਂ ਤੇ ਚੁੱਕ ਕੇ ਖੜ੍ਹਾਇਆ ਉਸਨੂੰ, ਮੇਰਾ ਖੂਨ, ਮੇਰਾ ਲਹੂ। ਮੈਂ ਆਪਣੀ ਧੀ ਨੂੰ ਜਾਊਂ ਮਿਲਣ। ਹੁਣ ਮੋਢਾ ਉਹਦਾ ਸੀ ਤੇ ਸਿਰ ਮੇਰਾ। ਮੈਂ ਰੋ ਰਿਹਾ ਸੀ, ਉਹ ਥਾਪੜ ਰਿਹਾ ਸੀ। ਉਸਨੇ ਓਨਾ ਚਿਰ ਮੇਰਾ ਸਿਰ ਮੋਢੇ ਤੋਂ ਨਹੀਂ ਚੱਕਿਆ, ਜਿੰਨਾ ਚਿਰ ਤੱਕ ਟ੍ਰੇਨ ਬਾਰਾਬੰਕੀ ਦੇ ਸਟੇਸ਼ਨ ਤੇ ਰੁਕ ਨਹੀਂ ਗਈ। ਕਹਾਣੀਕਾਰ ਗੁਰਮੀਤ ਕੜਿਆਲਵੀ। ਤੇ ਜਿਹੜੇ ਮੈਗਜ਼ੀਨ 'ਚ ਇਹ ਕਹਾਣੀ ਛਪੀ ਹੈ, ਉਹ ਤੁਹਾਡੇ ਸਾਹਮਣੇ ਹੈ, ਤਾਸਮਾਨ ਦਾ 16ਵਾਂ ਅੰਕ, ਜਨਵਰੀ ਤੋਂ ਅਪ੍ਰੈਲ 2025। ਦੋਸਤੋ, ਅੱਜ ਜਿਹੜੀ ਕਹਾਣੀ ਦੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਕੀਤੀ ਹੈ, ਉਸ ਕਹਾਣੀ ਦਾ ਨਾਮ ਹੈ ਟ੍ਰੇਨ, ਕਹਾਣੀਕਾਰ ਗੁਰਮੀਤ ਕੜਿਆਲਵੀ ਤੇ ਮੈਗਜ਼ੀਨ ਤਾਸਮਾਨ। ਇਹ ਸੀ ਕਹਾਣੀ ਗੁਰਮੀਤ ਕੜਿਆਲਵੀ ਦੀ ਟ੍ਰੇਨ, ਛਪੀ ਹੈ ਤਾਸਮਾਨ ਦੇ ਤਾਜ਼ੇ ਅੰਕ ਵਿੱਚ, 16ਵੇਂ ਅੰਕ ਵਿੱਚ, ਜਿਹੜਾ 2025 ਦਾ ਜਿਹੜਾ ਪਹਿਲਾ ਜਨਵਰੀ ਤੋਂ ਅਪ੍ਰੈਲ ਅੰਕ ਆਇਆ ਹੈ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ ਤੁਹਾਨੂੰ ਜ਼ਰੂਰ ਦੱਸਣਾ ਕਮੈਂਟ ਕਰਕੇ। ਅਸੀਂ ਅੱਜ ਵੱਖਰੇ ਤਰੀਕੇ ਦੇ ਨਾਲ ਕਹਾਣੀ ਨੂੰ ਸਮਝਣ ਦਾ ਯਤਨ ਕੀਤਾ ਹੈ। ਤੁਹਾਨੂੰ ਸਾਡਾ ਯਤਨ ਕਿਵੇਂ ਲੱਗਿਆ, ਚੰਗਾ ਜਾਂ ਮਾੜਾ, ਖੁੱਲ੍ਹ ਕੇ ਦੱਸਣਾ। ਵੀਡੀਓ ਤੁਸੀਂ ਅੰਤ ਤੱਕ ਦੇਖੀ, ਤੁਹਾਡਾ ਸ਼ੁਕਰੀਆ ਕਰਦੇ ਹਾਂ। ਇਸ ਨੂੰ ਤੁਸੀਂ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ ਤੇ ਵੀਡੀਓ ਚੰਗੀ ਲੱਗੀ, ਅਜਿਹੀਆਂ ਹੋਰ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਬਿਲਕੁਲ ਮੁਫਤ ਹੈ। ਆਗਿਆ ਦਿਓ, ਸਤਿ ਸ੍ਰੀ ਅਕਾਲ।